ਇਹ ਇਕੱਠ ਦੇਖ ਲਓ ਜੀ, ਠਾਠਾ ਮਾਰਦਾ ਇਕੱਠ, ਇਹ ਮੋਦੀ ਨੂੰ ਦੱਸ ਰਿਹਾ, ਮੁੜ ਕੇ ਵਾਪਸ ਮੋਦੀ ਮੋਦੀ ਦੀ ਗਰਦਨ ਦੱਬਣੀ ਉਹ ਦੱਬਣੀ ਹੈ ਜੀ। ਅਸੀਂ ਅਸੀਂ ਉਹ ਤੋਂ ਡਰਦੇ ਨਹੀਂ ਹੈਗੇ ਜੀ। ਕਿਉਂ ਉਹ ਹੁਣ ਚੁੱਪ ਕਰਿਆ ਬੈਠਾ ਨਾ, ਉਹ ਇਸੀ ਕਰਕੇ ਚੁੱਪ ਹੈ ਕਿ ਸਾਡਾ ਕਿਸਾਨਾਂ ਵੀਰਾਂ ਦਾ, ਮਜ਼ਦੂਰਾਂ ਦਾ, ਵਪਾਰਾਂ ਦਾ, ਸਾਰਿਆਂ ਦਾ ਇਕਜੁੱਟ ਇਕੱਠ ਹੈ ਜੀ ਇਹ। ਬਾਕੀ ਤਾਂ ਅੱਜ ਦਿਖੇ ਗਿਆ ਹੋਣਾ।
ਪਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ, ਜਿਵੇਂ ਸੰਯੁਕਤ ਕਿਸਾਨ ਮੋਰਚਾ, ਉਹ ਇਸ ਦਾ ਅੰਦੋਲਨ ਦਾ ਸਾਥ ਨਹੀਂ ਦਿੰਦੇ, ਉਹ ਅਲੱਗ ਚੱਲਦੇ ਆ। ਜਥੇਬੰਦੀਆਂ ਅਲੱਗ-ਅਲੱਗ ਨੇ, ਕਿਵੇਂ ਦੇਖਦੇ ਹੋ?
ਤੁਸੀਂ ਸਾਨੂੰ ਅਲੱਗ ਨਾ ਸਮਝੋ, ਅਸੀਂ ਇੱਕ ਹਾਂ ਜੀ। ਹੋ ਸਕਦਾ ਕੋਈ ਭਾਈਚਾਰੇ ਦਾ ਮਾੜਾ ਮੋਟਾ ਕੋਈ ਗੁੱਸਾ ਮਾਕਤਾ ਹੋਊਗਾ, ਵੈਸੇ ਅਸੀਂ ਸਾਰੀਆਂ ਜਥੇਬੰਦੀਆਂ ਦਿੱਲੀ ਪਹਿਲਾਂ ਵੀ ਇਕੱਠੀਆਂ ਸੀ, ਹੁਣ ਵੀ ਇਕੱਠੀਆਂ।
ਦਿੱਲੀ ਅੰਦੋਲਨ ਦੇ ਉੱਤੇ ਹੋਇਆ ਸੀ ਉਦੋਂ ਵੀ ਕੰਗਣਾ ਰਣੌਤ ਦਾ ਬਿਆਨ ਆਇਆ ਸੀ, ਹੁਣ ਫੇਰ ਕੰਗਣਾ ਰਣੌਤ ਦਾ ਇੱਕ ਬਿਆਨ ਆ ਗਿਆ, ਇਹਨੂੰ ਕਿਵੇਂ ਦੇਖਦੇ?
ਸਾਡੀ ਭੈਣ ਨੇ ਕੁਲਵਿੰਦਰ ਕੌਰ ਨੇ ਚਪੇੜ ਮਾਰ ਕੇ ਦੱਸਦਿਆ ਸੀ ਉਹਨੂੰ ਵੀ ਅਸੀਂ ਉਹਦੇ ਵਾਰਸ ਹਾਂ, ਸਾਡੇ ਲਈ ਉਹ ਕੋਈ ਚੀਜ਼ ਨਹੀਂ, ਸਾਡੇ ਲਈ ਤਾਂ ਮੋਦੀ ਏਦਾਂ ਪੈਰਾਂ ਥੱਲੇ ਕੁਚਲਿਆ ਵਾ, ਉਹ ਵੀ ਐਮਪੀ ਕੁਚਲੀ ਵੀ ਆ।
ਹਿੰਦੂ ਸਿੱਖ ਸਭ ਇੱਕ ਨੇ, ਇਹ ਉਹਦੀ ਸੋਚ ਗਲਤ ਆ। ਉਹ ਭੈਣ ਸਮਝ ਜੇ ਵੀ ਸਾਡੀਆਂ ਭੈਣਾਂ ਸਾਡੇ ਨਾਲ ਨੇ, ਜਿੱਦਣ ਚੜ ਗਈਆਂ ਉਹ ਬਚ ਬਚਦੀ ਨਹੀਂ।
ਪਰ ਤੁਸੀਂ ਇਸ ਮੰਗਾਂ ਕਿਹੜੀਆਂ ਨੇ ਜਿਹੜਾ ਹੁਣ ਅੱਜ ਦੋ ਸੌ ਦਿਨ ਤੇ ਪੂਰਾ ਇੱਥੇ ਮੋਰਚਾ ਲੱਗਿਆ ਹੋਇਆ?
ਸਾਨੇ ਮੰਗਾਂ ਕੋਈ ਨਵੀਆਂ ਨਹੀਂ ਰੱਖੀਆਂ ਜੀ। ਮੋਦੀ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਸ ਵਕਤ ਦਿੱਲੀ 'ਚ ਸੀਗੀਆਂ, ਉਹੀ ਮੰਗਾਂ ਹੁਣ ਹੈ ਜੀ। ਅਸੀਂ ਕਿਹੜਾ ਕੋਈ ਨਵੀਂ ਮੰਗ ਲੈ ਕੇ ਨਹੀਂ ਚੱਲੇ, ਉਹੀ ਮੰਗਾਂ ਤੇ ਖੜੇ ਆ, ਉੱਥੇ ਹੀ ਖੜੇ ਆ। ਸਾਡੀਆਂ ਪਾਸ ਕਰ ਦੇਵੇ, ਪਾਸ ਕਰ ਦੇਵੇ, ਅਸੀਂ ਆਪਣੇ ਘਰ ਚਲੇ ਜਾਵਾਂਗੇ। ਸਾਨੂੰ ਕਿਹੜਾ ਕੋਈ ਸ਼ੌਂਕ ਹੈ ਸੜਕਾਂ ਤੇ ਬੈਠਣ ਦਾ।
ਕਿਸਾਨੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਜਿੱਥੇ ਦੋ ਸੌ ਦਿਨ ਪੂਰਾ ਹੋਇਆ ਤੇ ਜਿੱਥੇ ਕਿਸਾਨ ਆਏ ਨੇ, ਮਜ਼ਦੂਰ ਆਏ ਨੇ, ਪੰਜਾਬ ਦਾ ਹਰ ਵਰਗ ਆਇਆ, ਹਰਿਆਣਾ ਤੋਂ ਕਿਸਾਨ ਪਹੁੰਚੇ ਨੇ, ਉੱਥੇ ਸਾਡੀਆਂ ਮਾਤਾਵਾਂ ਭੈਣਾਂ ਤੇ ਬੀਬੀਆਂ ਵੀ ਆਈਆਂ ਨੇ। ਭਾਈ ਕਿੱਥੋਂ ਆਏ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ, ਸੂਬਾ ਮੀਤ ਪ੍ਰਧਾਨ ਜੀ, ਮੈਂ ਪਿੰਡ ਮੇਰਾ ਦੌਣ ਕਲਾਂ।
ਕਿਵੇਂ ਦੇਖਦੇ ਹੋ ਅੱਜ ਦੇ ਇਕੱਠ ਨੂੰ, ਇਸ ਅੰਦੋਲਨ ਨੂੰ?
ਇਹ ਇਕੱਠ ਦੇਖ ਲਓ ਜੀ, ਠਾਠਾ ਮਾਰਦਾ ਇਕੱਠ, ਇਹ ਮੋਦੀ ਨੂੰ ਦੱਸ ਰਿਹਾ, ਮੁੜ ਕੇ ਵਾਪਸ ਮੋਦੀ ਮੋਦੀ ਦੀ ਗਰਦਨ ਦੱਬਣੀ ਉਹ ਦੱਬਣੀ ਹੈ ਜੀ। ਅਸੀਂ ਅਸੀਂ ਉਹ ਤੋਂ ਡਰਦੇ ਨਹੀਂ ਹੈਗੇ ਜੀ। ਕਿਉਂ ਉਹ ਹੁਣ ਚੁੱਪ ਕਰਿਆ ਬੈਠਾ ਨਾ, ਉਹ ਇਸੀ ਕਰਕੇ ਚੁੱਪ ਹੈ ਕਿ ਸਾਡਾ ਕਿਸਾਨਾਂ ਵੀਰਾਂ ਦਾ, ਮਜ਼ਦੂਰਾਂ ਦਾ, ਵਪਾਰਾਂ ਦਾ, ਸਾਰਿਆਂ ਦਾ ਇਕਜੁੱਟ ਇਕੱਠ ਹੈ ਜੀ ਇਹ। ਬਾਕੀ ਤਾਂ ਅੱਜ ਦਿਖੇ ਗਿਆ ਹੋਣਾ ਉਹਨੂੰ, ਅੰਦਰ ਬੈਠੇ ਨੂੰ ਉਹਨੂੰ ਪਤਾ ਲੱਗ ਗਿਆ ਹੋਣਾ ਵੀ ਸਾਡਾ ਇਕੱਠ ਹੈ ਜਿਹੜਾ ਇਹ ਇਕਜੁੱਟ ਹੈ ਜੀ, ਅਸੀਂ ਇਕਜੁੱਟ ਹਾਂ।
ਪਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ, ਜਿਵੇਂ ਸੰਯੁਕਤ ਕਿਸਾਨ ਮੋਰਚਾ, ਉਹ ਇਸ ਦਾ ਅੰਦੋਲਨ ਦਾ ਸਾਥ ਨਹੀਂ ਦਿੰਦੇ, ਉਹ ਅਲੱਗ ਚੱਲਦੇ ਆ। ਜਥੇਬੰਦੀਆਂ ਅਲੱਗ-ਅਲੱਗ ਨੇ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਉਹ ਤਾਂ ਜੀ ਸਾਡਾ, ਤੁਸੀਂ ਸਾਨੂੰ ਅਲੱਗ ਨਾ ਸਮਝੋ, ਅਸੀਂ ਇੱਕ ਹਾਂ ਜੀ। ਕੋਈ ਜਥੇਬੰਦੀ ਸਾਡੇ ਤੋਂ ਅਲੱਗ ਨਹੀਂ ਹੈਗੀ। ਹੋ ਸਕਦਾ ਕੋਈ ਭਾਈਚਾਰੇ ਦਾ ਮਾੜਾ ਮੋਟਾ ਕੋਈ ਗੁੱਸਾ ਮਾਕਤਾ ਹੋਊਗਾ, ਵੈਸੇ ਅਸੀਂ ਸਾਰੀਆਂ ਜਥੇਬੰਦੀਆਂ ਦਿੱਲੀ ਪਹਿਲਾਂ ਵੀ ਇਕੱਠੀਆਂ ਸੀ, ਹੁਣ ਵੀ ਇਕੱਠੀਆਂ ਜੀ। ਅਸੀਂ
ਦਿੱਲੀ ਅੰਦੋਲਨ ਦੇ ਉੱਤੇ ਹੋਇਆ ਸੀ ਉਦੋਂ ਵੀ ਕੰਗਣਾ ਰਣੌਤ ਦਾ ਬਿਆਨ ਆਇਆ ਸੀ, ਹੁਣ ਫੇਰ ਕੰਗਣਾ ਰਣੌਤ ਦਾ ਇੱਕ ਬਿਆਨ ਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਕੰਗਣਾ ਰਣੌਤ ਸਾਨੂੰ ਮਿਲੇ ਜੀ ਆ ਕੇ, ਸਾਨੂੰ ਦੱਸੇ ਵੀ ਸਾਨੂੰ, ਉਹ ਸਾਨੂੰ ਦੱਸ ਦੇਵੇ ਵੀ ਮੈਨੂੰ ਇੱਥੇ ਆ ਕੇ ਮਿਲ ਲਓ। ਸਾਡੀ ਭੈਣ ਨੇ ਕੁਲਵਿੰਦਰ ਕੌਰ ਨੇ ਚਪੇੜ ਮਾਰ ਕੇ ਦੱਸਦਿਆ ਸੀ ਉਹਨੂੰ ਵੀ ਅਸੀਂ ਉਹਦੇ ਵਾਰਸ ਹਾਂ, ਸਾਡੇ ਲਈ ਉਹ ਕੋਈ ਚੀਜ਼ ਨਹੀਂ, ਸਾਡੇ ਲਈ ਤਾਂ ਮੋਦੀ ਏਦਾਂ ਪੈਰਾਂ ਥੱਲੇ ਕੁਚਲਿਆ ਵਾ, ਉਹ ਵੀ ਐਮਪੀ ਕੁਚਲੀ ਵੀ ਹੈ। ਫਿਲਮ ਜਿੱਦਣ ਲੱਗ ਗਈ ਉਦਣ ਦੱਸੇ ਸਾਨੂੰ ਆ ਕੇ ਵੀ ਅੱਜ ਤੇਰੀ ਫਿਲਮ ਲੱਗ ਗਈ, ਫਿਰ ਦੱਸੇ ਸਾਨੂੰ।
ਪੜਦੇ ਕਿਉਂ ਨਹੀਂ ਫਾੜੇ ਜਾਣਗੇ? ਇਹ ਕਿਵੇਂ ਹੋ ਜਾਊਗਾ? ਸਾਡੇ ਸੰਤਾਂ ਨੂੰ ਕਿਹੋ ਜਿਹੇ ਬੰਦੇ ਨੂੰ ਦਰਸਾਇਆ, ਐਡਾ ਸੁੱਚਾ ਸਰੂਪ ਕੰਗਣਾ ਨੇ ਕਿਵੇਂ ਸੋਚ ਲਿਆ ਕਿ ਹਿੰਦੂ ਸਿੱਖਾਂ ਵਿੱਚ ਉਹ ਹੋਏਗਾ? ਹਿੰਦੂ ਸਿੱਖ ਸਭ ਇੱਕ ਨੇ, ਇਹ ਉਹਦੀ ਸੋਚ ਗਲਤ ਆ। ਉਹ ਭੈਣ ਸਮਝ ਜੇ ਵੀ ਸਾਡੀਆਂ ਭੈਣਾਂ ਸਾਡੇ ਨਾਲ ਨੇ, ਜਿੱਦਣ ਚੜ ਗਈਆਂ ਉਹ ਬਚ ਬਚਦੀ ਨਹੀਂ। ਹਰ ਵਕਤ ਸਿੱਖਾਂ ਤੇ ਉਹ ਚੱਕਦੇ ਅੱਤਵਾਦੀ ਨੇ, ਇੱਥੇ ਕਿਹੜਾ ਅੱਤਵਾਦੀ ਆ ਬਈ? ਸੇਵਾ ਕਰਨ ਨੂੰ ਸਿੱਖ ਕੌਮ ਰਹਿ ਗਈ, ਬਾਕੀ ਕਿੱਧਰ ਗਏ?
ਪਰ ਤੁਸੀਂ ਇਸ ਮੰਗਾਂ ਕਿਹੜੀਆਂ ਨੇ ਜਿਹੜਾ ਹੁਣ ਅੱਜ ਦੋ ਸੌ ਦਿਨ ਤੇ ਪੂਰਾ ਇੱਥੇ ਮੋਰਚਾ ਲੱਗਿਆ ਹੋਇਆ?
ਸਾਨੇ ਮੰਗਾਂ ਕੋਈ ਨਵੀਆਂ ਨਹੀਂ ਰੱਖੀਆਂ ਜੀ। ਮੋਦੀ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਸ ਵਕਤ ਦਿੱਲੀ 'ਚ ਸੀਗੀਆਂ, ਉਹੀ ਮੰਗਾਂ ਹੁਣ ਹੈ ਜੀ। ਅਸੀਂ ਕਿਹੜਾ ਕੋਈ ਨਵੀਂ ਮੰਗ ਲੈ ਕੇ ਨਹੀਂ ਚੱਲੇ, ਉਹੀ ਮੰਗਾਂ ਤੇ ਖੜੇ ਆ, ਉੱਥੇ ਹੀ ਖੜੇ ਆ। ਸਾਡੀਆਂ ਪਾਸ ਕਰ ਦੇਵੇ, ਪਾਸ ਕਰ ਦੇਵੇ, ਅਸੀਂ ਆਪਣੇ ਘਰ ਚਲੇ ਜਾਵਾਂਗੇ। ਸਾਨੂੰ ਕਿਹੜਾ ਕੋਈ ਸ਼ੌਂਕ ਹੈ ਸੜਕਾਂ ਤੇ ਬੈਠਣ ਦਾ ਜੀ। ਜਿਹੜੀ ਰਹੀ ਗੱਲ ਜੀ ਰਸਤੇ ਦੀ, ਸਾਨੂੰ ਵਪਾਰੀ ਦੁਕਾਨਦਾਰ ਪੁੱਛਦੇ ਆ ਵੀ ਬੀਬੀ ਉਹ ਰਸਤਾ ਕਦੋਂ ਖੁੱਲੂਗਾ। ਰਹੇ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦੀ ਹਾਂ, ਸਾਨੇ ਰਸਤਾ ਬੰਦ ਨਹੀਂ ਕਰਿਆ ਵਾ, ਸਾਡੇ ਵੱਲੋਂ ਰਸਤਾ ਖੁੱਲ੍ਹਾ, ਅੱਜ ਵੀ ਜਾ ਸਕਦੇ ਆ। ਉਹ ਸਰਕਾਰ ਦੇ ਮਾਰਨ ਛਿੱਤਰ ਜੀ ਜਿਹੜੀ ਰੋਕੀ ਖੜੀ ਹੈ, ਉਹਨਾਂ ਦੇ ਮਾਰਨ ਜੁੱਤੀਆਂ। ਸਾਡਾ ਕੋਈ ਰਸਤਾ ਬੰਦ ਨਹੀਂ, ਸਾਡੇ ਵੱਲੋਂ ਰਸਤੇ ਖੁੱਲੇ ਨੇ, ਜਦ ਮਰਜ਼ੀ ਜਾਣ ਜੀ।
ਰਵਨੀਤ ਬਿੱਟੂ ਕਹਿੰਦੇ ਸੀ ਜਦੋਂ ਇਲੈਕਸ਼ਨ ਲੜਦੇ ਸੀਗੇ, ਇੱਕ ਵਾਰੀ ਮੈਨੂੰ ਸਰਕਾਰ 'ਚ ਜਾ ਲੈਣ ਦਿਓ, ਤੁਹਾਡੀਆਂ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਮੈਂ ਮੰਨੂਗਾ। ਕੋਈ ਸੰਪਰਕ ਹੋਇਆ ਕਿਸੇ ਜਥੇਬੰਦੀ ਨਾਲ, ਕਿਸੇ ਆਗੂ ਨਾਲ?
ਨਹੀਂ ਵੀਰ ਜੀ, ਜੇ ਉਹ ਲੋਕ ਸਾਡੇ ਤੋਂ ਵੋਟਾਂ ਪਵਾ ਕੇ ਜਿੱਤ ਕੇ ਕੁਰਸੀਆਂ ਲੈਣ ਜਾਣਦੇ ਆ ਨਾ, ਤਾਂ ਸਾਡੀਆਂ ਮੰਗਾਂ ਥੋੜੀ ਉਹ ਸੁਣਨਗੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਦੀ ਲੋੜ ਹੈ, ਲੋਕ ਜਨਤਾ ਦੀ ਕੋਈ ਲੋੜ ਨਹੀਂ ਜੀ। ਲੋਕ ਜਨਤਾ ਤਾਂ ਆਪੇ ਹੱਕ ਸੱਚ ਲਈ ਲੜੂਗੀ, ਆਪੇ ਆਪਣੇ ਹੱਕ ਲਊਗੀ। ਨਾ ਐਮਪੀ ਨੇ ਅੱਜ ਸਹੀ ਕਿਸੇ ਨੇ ਦਵਾਏ ਨੇ, ਨਾ ਦਵਾਉਣੇ ਆ ਜੀ ਸਾਨੂੰ।
ਜਿਹੜੇ ਲੋਕ ਅੱਜ ਵੀ ਘਰਾਂ ਦੇ ਵਿੱਚ ਬੈਠੇ ਆ, ਬਹੁਤ ਸਾਰੇ ਇੱਥੇ ਵੀ ਆਏ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਇਹ ਨਾ ਸੋਚੋ ਕਿ ਇਕੱਲਾ ਕਿਸਾਨੀ ਦਾ ਮੁੱਦਾ, ਇਹ ਕਿਸਾਨੀ ਦਾ ਨਹੀਂ, ਇਹ ਸਾਰੇ ਵਰਗ ਦਾ ਮੁੱਦਾ ਜੀ। ਇਹਨੂੰ ਇਕਜੁੱਟ ਹੋ ਕੇ ਜਿੱਤਣਾ ਚਾਹੀਦਾ, ਸਾਰਿਆਂ ਨੂੰ ਹਾਜ਼ਰ ਹੋਣਾ ਚਾਹੀਦਾ।
ਇਹ ਸਾਡੀਆਂ ਬੀਬੀਆਂ ਭੈਣਾਂ ਸੀ ਜਿਹੜੀਆਂ ਕਹਿੰਦੇ ਕਿ ਪੰਜਾਬ ਦੇ ਸਾਰੇ ਲੋਕਾਂ ਨੂੰ ਇਕਜੁੱਟ ਹੋ ਕੇ ਇਸ ਅੰਦੋਲਨ ਦਾ ਹਿੱਸਾ ਬਣਨਾ ਚਾਹੀਦਾ, ਤਾਂ ਹੀ ਇਹ ਅੰਦੋਲਨ ਜਿੱਤਿਆ ਜਾਊਗਾ। ਕੈਮਰਾਮੈਨ ਗੁਰਦੀਪ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।